ਗਊ ਭੈਂਸ ਮੰਗੂ ਲਾਵੇਰੀ, ਗਊ ਭੈਂਸ ਮੰਗੂ ਲਾਵੇਰੀ, ਇਕ ਤਾਜਨ ਤੁਰੀ ਚੰਗੇਰੀ, ਇਕ ਤਾਜਨ ਤੁਰੀ ਚੰਗੇਰੀ। ਘਰ ਕੀ ਗੀਹਨ ਚੰਗੀ, ਘਰ ਕੀ ਗੀਹਨ ਚੰਗੀ, ਜਨ ਧਨ ਨਾ ਲੇਵੈ ਮੰਗੀ, ਜਨ ਧਨ ਨਾ ਲੇਵੈ, ਜਨ ਧਨ ਨਾ ਲੇਵੈ ਮੰਗੀ। ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਜੋ ਜਨ ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ। ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ। ਪਨੀਆ ਛਾਦਨ ਨੀਕਾ, ਪਨੀਆ ਹੁੰਦਾ ਪੈਰ ਨਾਲ ਬੱਧੀ ਹੋਈ ਜੁੱਤੀ। ਜਿਹੜੀ ਜੁੱਤੀ ਸਾਡੇ ਪੈਰ ਤੋਂ ਉਤਰ ਜਾਏ ਉਹ ਕੰਮ ਨਹੀਂ ਆਉਂਦੀ। ਜਿਹੜੀ ਜੁੱਤੀ ਮੇਰੇ ਪੈਰ ਨਾਲ ਬੱਧੀ ਹੋਏ ਤਾਂ ਹੀ ਮੈਂ ਅਗਲਾ ਕਦਮ ਚੁੱਕਾਂਗਾ, ਜੁੱਤੀ ਵੀ ਨਾਲ ਚੁੱਕੀ ਜਾਏਗੀ ਔਰ ਜਿੱਥੇ ਮੈਂ ਕਦਮ ਰੱਖਾਂਗਾ। ਪਨੀਆ ਹੁੰਦਾ ਹੈ ਪੈਰ ਨਾਲ ਬੱਧੀ ਹੋਈ ਜੁੱਤੀ, ਸੱਚ ਦੇ ਮਾਰਗ ਤੇ ਟੁਰਨ ਦੀ ਨਿਰੰਤਰ ਅਵਸਥਾ। ਛਾਦਨ, ਛਾਦਨ ਹੁੰਦਾ ਕੱਪੜਾ, ਸਿਫਤ ਸ਼ਰਮ ਦਾ ਕੱਪੜਾ, ਦਾ ਕੱਪੜਾ। ਸਾਧ ਸੰਗਤ ਜੀ, ਇਹ ਅਰਥ ਮੈਂ ਇਸ ਤਰ੍ਹਾਂ ਕਿਉਂ ਕਰ ਰਿਹਾ, ਮੈਂ ਕਿੱਥੋਂ ਲੈ ਕੇ ਆਇਆ ਅਰਥ? ਸੰਗਤਾਂ ਮੈਨੂੰ ਪੁੱਛਦੀਆਂ ਤੁਸੀਂ ਇਹ ਵਾਲੇ ਅਰਥ ਕਿਸ ਤਰ੍ਹਾਂ ਕਰਦੇ ਹੋ? ਸਾਧ ਸੰਗਤ ਜੀ, ਸਾਡੀ ਕੋਈ ਪਾਇਆ ਨਹੀਂ ਹੈ, ਸਾਡੀ ਕੋਈ ਚਤਰਾਈ ਨਹੀਂ ਹੈ, ਸਾਡਾ ਕੋਈ ਗਿਆਨ ਨਹੀਂ ਹੈ, ਸਾਡੀ ਕੋਈ ਖੋਜ ਨਹੀਂ ਹੈ। ਕਾਸ਼ ਅਸੀਂ ਅਰਥ ਬਾਣੀ ਵਿੱਚੋਂ ਖੋਜਿਆ ਕਰੀਏ। ਬਾਣੀ ਚੋਂ ਬਾਣੀ ਦੇ ਅਰਥ ਲੱਭਾਂਗੇ ਤਾਂ ਖੇਡ ਕੁਝ ਹੋਰ ਬਣੇਗੀ।
ਅਸੀਂ ਇੱਕ ਸ਼ਬਦ ਪੜ੍ਹ ਰਹੇ ਸੀ, ਕਰਤਾ ਤੂੰ ਮੇਰਾ ਜਜਮਾਨ, ਇੱਕ ਦਖਣਾ ਉਹ ਤੈ ਪੈ ਮੰਗੋ ਦੇ ਆਪਣਾ ਨਾਮ। ਹੁਣ ਦਖਣਾ ਮੰਗਦੇ ਨੇ। ਪੰਜ ਤਸਕਰ ਧਾਵਤ ਰਾਖੇ ਚੂਕਾ ਮਨ ਅਭਿਮਾਨ, ਦ੍ਰਿਸ਼ਟ ਵਿਕਾਰੀ ਦੁਰਮਤ ਭਾਗੀ ਐਸਾ ਬ੍ਰਹਮ ਗਿਆਨ। ਮਨੁ ਵਿਕਾਰੀ ਮਤ ਚਲੀ ਜਾਏ, ਦੁਰਮਤ ਚਲੀ ਜਾਏ ਔਰ ਸੁਮਤ ਬਖਸ਼ੋ। ਹੁਣ ਅੱਗੇ ਕਹਿੰਦੇ ਨੇ ਮੈਂ ਨਾ ਜਤ ਸਤ ਦੇ ਚਾਵਲ ਮੰਗਦਾ ਹਾਂ। ਸਾਧ ਸੰਗਤ ਜੀ, gurbani ਚੋਂ ਮੀਨਿੰਗ ਨਿਕਲ ਕੇ ਆਇਆ ਕਿ gurbani ਮੁਤਾਬਕ ਚਾਵਲ ਕਿਹਨੂੰ ਕਹਿੰਦੇ ਨੇ? ਜਤ ਸਤ ਹੋਣਾ, ਡਿਸਿਪਲਿਨਡ ਹੋਣਾ। ਜਤ ਸਤ ਚਾਵਲ ਦਿਆ ਕਣਕ, ਮੈਂ ਕਣਕ ਮੰਗਦਾ ਹਾਂ ਦਿਆ ਰੂਪੀ। ਹਾਂ, ਦਿਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ। ਉੱਥੇ ਗੁਰੂ ਸਾਹਿਬ ਹੋਰ ਇਨਗਰੀਡੀਐਂਟਸ ਵੀ ਦੱਸ ਰਹੇ ਨੇ। ਸਾਰੇ ਬਾਣੀ ਚੋਂ ਬਾਣੀ ਦੇ ਅਰਥ ਲੱਭਾਂਗੇ। ਜਤ ਸਤ ਚਾਵਲ ਦਿਆ ਕਣਕ ਕਰ ਪ੍ਰਾਪਤ ਪਾਤੀ ਧਾਨ, ਮੈਂ ਧਾਨ ਮੰਗਦਾ ਹਾਂ ਕਿ ਮੈਨੂੰ ਮੇਰਾ ਨਿਰੰਤਰ ਧਿਆਨ ਸੱਚ ਵੱਲ ਲੱਗਾ ਰਵੇ, ਐਸੇ ਵਾਲਾ ਮੈਂ ਧਾਨ ਮੰਗਦਾ ਹਾਂ। ਦੂਧ ਕਰਮ ਸੰਤੋਖ ਘਿਓ ਕਰ, ਸੰਤੋਖ ਰੂਪੀ ਘਿਓ ਮੰਗਦਾ ਹਾਂ, ਘਿਓ ਮੰਗਦਾ ਹਾਂ। ਸਾਧ ਸੰਗਤ ਜੀ, ਜੋ ਇਨਸਾਨ ਸੰਤੋਖੀ ਹੋ ਜਾਂਦਾ ਨਾ, ਉਹਦੇ ਗੁਣ ਬਾਹਰ ਨੂੰ ਚਮਕ ਪੈਂਦੇ ਨੇ। ਇਹ ਘਿਓ ਦਾ ਪ੍ਰਤੀਕ ਹੈ। ਜੋ ਸੰਤੋਖੀ ਨਹੀਂ ਹੈ, ਉਹਦੇ ਅਵਗੁਣ ਬਾਹਰ ਨੂੰ ਚਮਕ ਪੈਂਦੇ ਨੇ। ਉਹ ਗੱਲ ਗੱਲ ਤੇ ਰੀ ਰੀ ਕਰਦਾ ਹੈ, ਮੱਥਾ ਘੁੱਟਿਆ ਹੀ ਰਹਿੰਦਾ ਹੈ, ਰੁੱਸਿਆ ਹੀ ਰਹਿੰਦਾ ਹੈ, ਮੈਨੂੰ ਇਹ ਨਹੀਂ ਦਿੱਤਾ, ਮੈਨੂੰ ਉਹ ਨਹੀਂ ਦਿੱਤਾ, ਮੈਨੂੰ ਇਹ ਨਹੀਂ ਪੁੱਛਿਆ, ਮੈਨੂੰ ਉਹ ਨਹੀਂ ਪੁੱਛਿਆ। ਇਹ ਸਾਰਾ ਕੀ ਹੈ? ਅਸੰਤੋਖੀ ਬਿਰਤੀ। ਸੰਤੋਖ ਘਿਓ ਕਰ ਐਸਾ ਮੰਗੋ ਦਾਨ, ਖਿਮਾ ਧੀਰਜ ਕਰ ਗਊ ਲਵੇਰੀ। ਮੈਂ ਗਾਂ ਮੰਗਦਾ ਹਾਂ, ਲਵੇਰੀ ਹੁੰਦਾ ਜਿਹੜੀ ਦੁੱਧ ਦਿੰਦੀ ਹੈ। ਮੈਂ ਖਿਮਾ ਧੀਰਜ ਵਾਲੀ ਗਾਂ ਮੰਗਦਾ, ਮੀਨਸ ਜੇ ਮੈਨੂੰ ਵਿਜ਼ਡਮ ਬਖਸ਼ੋ ਜਿਹਦੇ ਨਾਲ ਮੈਂ ਦੂਸਰਿਆਂ ਨੂੰ ਮਾਫ ਕਰ ਸਕਾਂ। How to forgive others. ਸਾਧ ਸੰਗਤ ਜੀ, ਦੂਜਿਆਂ ਨੂੰ ਮਾਫ ਕਰਨ ਦਾ ਤਰੀਕਾ ਪਤਾ ਕੀ ਹੈ? ਅਵਗੁਣ ਦੇਖ ਕੇ ਅਣਡਿੱਠ ਕਰ ਦੇਣਾ। ਦੇਖਿਆ ਅਵਗੁਣ, ਪਰ ਚੱਲ ਮਾਫ ਕੀਆ। ਛਿੱਥੇ ਨਹੀਂ ਪੈ ਗਏ, ਇੱਕਦਮ ਅੱਗ ਬਬੂਲਾ ਨਹੀਂ ਹੋ ਗਏ, ਇੱਕਦਮ ਤੈਨੂੰ ਮੈਂ ਭੰਡ ਦਿਆਂਗਾ ਸਾਰੀ ਦੁਨੀਆ ਵਿੱਚ, ਤੇਰਾ ਅਵਗੁਣ ਪਕੜਿਆ ਗਿਆ ਹੈ। ਨਹੀਂ, ਧੀਰਜ। ਜ਼ਰੂਰੀ ਨਹੀਂ ਹੈ ਕਿ ਤੂੰ ਅੰਤਰਜਾਮੀ ਹੈ, ਤੈਨੂੰ ਸਾਰੀ ਅਕਲ ਆ ਗਈ ਹੈ ਕਿ ਤੂੰ ਲੋਕਾਂ ਦੇ ਅਵਗੁਣ ਪਕੜ ਲੈਣਾ ਹੈ। ਬਾਹਰੋਂ ਕੁਝ ਹੋਰ ਹੁੰਦਾ। ਇੱਕ ਵਾਰੀ ਅਸੀਂ ਸੈਮੀਨਾਰ ਕੀਤਾ ਸੀ, ਅੱਖਾਂ ਦੇਖੀ ਕੰਨਾਂ ਸੁਣੀ ਵੀ ਝੂਠ ਹੋ ਸਕਦੀ ਹੈ। ਇਹਦਾ ਮਤਲਬ ਕਦੇ ਕਿਸੇ ਨੂੰ ਵੇਖੋ, ਆਪਣੀਆਂ ਅੱਖਾਂ ਨਾਲ ਖਿਮਾ ਧੀਰਜ ਮੰਗੋ। ਯਾਰ ਚੱਲ ਮੈਂ ਅਰਦਾਸ ਕਰਦਾ ਨਾ ਰੋਜ਼, ਦੇਖ ਕੇ ਅਣਡਿੱਠ ਕੀਤਾ। ਲਰਨ how to scene ਨੂੰ ਅਨਸੀਨ ਕਰਨਾ। ਚਲ ਮਾਫ ਕੀਆ। ਸਾਧ ਸੰਗਤ ਜੀ, ਮਾਫ ਕਰਨਾ ਬੜੀ ਬਰੇਵਨੈਸ ਦੀ ਨਿਸ਼ਾਨੀ ਹੁੰਦੀ ਹੈ। ਔਰ ਜੋ ਮਾਫ ਨਹੀਂ ਕਰਦੇ ਨੇ ਉਹ ਆਕੜੇ ਰਹਿੰਦੇ ਨੇ। ਆਕੜੇ ਕੌਣ ਹੁੰਦੇ ਨੇ? ਮੁਰਦੇ। ਮੁਰਦੇ can not be flexible. ਮੁਰਦੇ ਬਿਲਕੁਲ ਇੰਜ ਆਕੜੇ ਹੀ ਰਹਿੰਦੇ ਨੇ। ਤੁਸੀਂ ਡੈੱਡ ਬਾਡੀ ਨੂੰ ਦੇਖ ਲੈਣਾ।
ਖੀਮਾ ਧੀਰਜ ਕਰ ਗਊ ਲਵੇਰੀ, ਸਹਿਜੇ ਬਛੜਾ ਖੀਰ ਪੀਐ। ਮੇਰਾ ਮਨ ਨੂੰ ਬਛੜਾ ਬਣਾਓ ਜਿਹੜਾ ਉਹ ਦੁੱਧ ਪੀ ਕੇ ਸਹਿਜ ਸਿੱਖ ਜਾਵੇ। ਸਾਧ ਸੰਗਤ ਜੀ, ਜੋ ਸਹਿਜ ਆਉਂਦਾ ਨਾ, ਬੰਦੇ ਦੀ ਪੇਸ਼ੈਂਸ ਵੱਧ ਜਾਂਦੀ ਹੈ, ਟੋਲਰੈਂਸ ਵੱਧ ਜਾਂਦੀ ਹੈ। ਅੱਜ ਕੱਲ੍ਹ ਟੀਵੀ ਤੇ ਇਹੀ ਮੁੱਦਾ ਚੱਲਦਾ ਰਹਿੰਦਾ ਹੈ, ਇਨਟੋਲਰੈਂਸ ਹੈ, ਇਨਟੋਲਰੈਂਸ ਹੈ, ਇਨਟੋਲਰੈਂਸ ਹੈ। ਸਾਧ ਸੰਗਤ ਜੀ, ਅਸੀਂ ਆਪ ਟੋਲਰੈਂਸ ਸਿੱਖੀਏ, ਕਹਿਣਾ ਛੱਡੀਏ ਇਨਟੋਲਰੈਂਸ ਹੈ। ਇੱਕ ਇਹ ਸੈਂਟੈਂਸ ਹੀ ਕਹਿਣ ਦੀ ਲੋੜ ਹੀ ਨਹੀਂ, ਕਿਸੇ ਤੇ ਉਂਗਲ ਕਰਨ ਦੀ ਲੋੜ ਹੀ ਨਹੀਂ। ਆਪਣੇ ਬਾਰੇ ਸੋਚੀਏ, ਮੈਨੂੰ ਟੋਲਰੈਂਸ ਦੀ, ਸਹਿਜ ਦੀ, ਸਬਰ ਦੀ, ਸੰਤੋਖ ਦੀ ਸੁਮਤ ਬਖਸ਼ੋ। I am here at your door. ਇਹ ਤਾਂ ਤੁਹਾਡਾ ਗੁਰੂ ਗ੍ਰੰਥ ਸਾਹਿਬ ਦਾ ਬੇਸਿਕ ਫੰਡਾਮੈਂਟਲ ਹੈ ਕਿ ਮਨ ਕੀ ਮਤ ਤਿਆਗੋ, ਹਰ ਜਨ ਹੁਕਮ ਬੂਝ ਸੁਖ ਪਾਈਐ। ਸਤਿਗੁਰ ਦੀ ਮਤ ਲੈਣ ਆਉਂਦੇ ਹਾਂ। ਸਿਫਤ ਸ਼ਰਮ ਕਾ ਕਪੜਾ ਮੰਗੋ। ਮੈਂ ਨਾ ਕੱਪੜਾ ਮੰਗਦਾ ਪਿਆ। ਕੱਪੜਾ ਮੀਨਸ ਉਹ ਵਾਲੀ ਮੱਤ ਜਿਹੜੀ ਮੇਰੀ ਮੱਤ ਉੱਤੇ ਪਾਈ ਜਾਏ, ਉਹ ਵਾਲਾ ਚੋਲਾ ਮੇਰੀ ਮੱਤ ਉੱਤੇ ਪਾਇਆ ਜਾਏ ਜਿਹਦੇ ਨਾਲ ਮੈਂ ਗੋਡਲੀ ਕੁਆਲਿਟੀਜ਼ ਦੀ ਸਿਫਤ ਕਰਾਂ ਔਰ ਗੋਡਲੀ ਕੁਆਲਿਟੀਜ਼ ਨਾਲ ਮੈਂ ਜੀਆਂ। ਸਿਫਤ ਸ਼ਰਮ ਕਾ, ਸ਼ਰਮ ਕਾ ਮਤਲਬ ਹੁੰਦਾ ਹੈ ਮਿਹਨਤ ਦਾ। ਮੈਨੂੰ ਜਿਹੜਾ ਚੰਗਾ ਗੁਣ ਪਤਾ ਲੱਗੇ ਨਾ, ਉਹਦੇ ਤੇ ਮੈਂ ਮਿਹਨਤ ਕਰਾਂ। ਔਰ ਸਿਫਤ ਸ਼ਰਮ ਕਾ ਇਹ ਮੈਂ ਵਾਲਾ ਕੱਪੜਾ ਮੰਗਦਾ। ਸਿਫਤ ਸ਼ਰਮ ਕਾ ਕਪੜਾ ਮੰਗੋ, ਹਰ ਗੁਣ ਨਾਨਕ ਰਵਤ ਰਹੈ। ਇਹ ਅਸੀਂ ਪੜ੍ਹਿਆ ਹੁਣ ਤੱਕ ਪਨੀਆ ਛਾਦਨ ਨੀਕਾ ਤੱਕ। ਅਨਾਜ ਮੰਗੋ ਸਤ ਸੀਕਾ। ਸਾਧ ਸੰਗਤ ਜੀ, ਸਤ ਸੀਕਾ ਅਨਾਜ ਕੀ ਹੁੰਦਾ ਹੈ? ਸਤ ਦਾ ਅਨਾਜ, ਸੰਤੋਖ ਦਾ ਭੋਜਨ। ਸਤ ਸੀਕਾ ਅਨਾਜ ਨੂੰ ਮੈਂ ਇੱਕ ਪੰਜਾਬ ਦੇ ਮੇਰੇ ਸੱਜਣ ਅਮਰੀਕਾ ਰਹਿੰਦੇ ਨੇ, ਮੈਂ ਉਹਨਾਂ ਨੂੰ ਕਿਹਾ, ਯਾਰ ਮੈਂ ਤੇ ਕਦੀ ਖੇਤੀ ਕੀਤੀ ਨਹੀਂ, ਤੁਸੀਂ ਮੈਨੂੰ ਸਤ ਸੀਕਾ ਸਮਝਾ ਸਕਦੇ ਹੋ ਕੀ ਹੁੰਦਾ ਹੈ? ਕਹਿੰਦਾ, ਵੀਰ ਜੀ, 7 ਵਾਰੀ ਵਾਹੀ ਹੋਈ ਜ਼ਮੀਨ। ਮੈਂ ਕਿਹਾ, 7 ਵਾਰੀ ਕਿਉਂ ਵਾਹਣੀ ਪੈਂਦੀ ਹੈ? ਕਹਿੰਦਾ, ਜਿਤਨੀ ਵਾਰੀ ਵਾਹੁੰਦੇ ਹਾਂ ਉਤਨਾ ਹੀ ਉਹਦੇ ਅੰਦਰ ਓਰਸ ਔਰ ਮੈਟਲਸ ਜ਼ਿਆਦਾ ਪੋਸੀਬਿਲਿਟੀ ਵੱਧ ਜਾਂਦੀ ਹੈ ਔਰ ਇੰਪਿਉਰਿਟੀਜ਼ ਸਾਫ਼ ਹੁੰਦੀਆਂ ਜਾਂਦੀਆਂ, ਉਤਨੀ ਜ਼ਮੀਨ ਪੋਲੀ ਹੁੰਦੀ ਜਾਂਦੀ ਹੈ। ਮੇਰੇ ਮਨ ਦੀ ਜ਼ਮੀਨ ਜਿਤਨੀ ਪੋਲੀ ਹੁੰਦੀ ਜਾਏ, ਉਤਨਾ ਮੈਂ ਦਇਆਵਾਨ ਹੁੰਦਾ ਜਾਵਾਂਗਾ, ਉਤਨੀਆਂ ਓਰਸ ਔਰ ਮੈਟਲਸ ਮੇਰੇ ਜਿਤਨੇ ਧਰਤੀ ਤੇ ਜ਼ਿਆਦਾ ਹੋਣਗੇ, ਉਤਨੀ ਮੇਰੀ ਧਰਤੀ ਫਰਟਾਈਲ ਹੋਏਗੀ, ਉਤਨਾ ਉਹਦੇ ਵਿਚਕਾਰ ਖੇਤੀ ਵਧੀਆ ਹੋਏਗੀ। ਸਾਧ ਸੰਗਤ ਜੀ, ਅਸੀਂ ਗੱਲ ਕਿਹਦੀ ਕਰਦੇ ਪਏ ਹਾਂ? ਬਾਹਰਲੇ ਅਨਾਜ ਦੀ ਨਹੀਂ ਕਰ ਰਹੇ, ਅਸੀਂ ਅੰਦਰ ਦੇ ਸੰਤੋਖ ਦੇ ਭੋਜਨ ਦੀ ਗੱਲ ਕਰ ਰਹੇ ਹਾਂ। ਸਤਿ ਸ੍ਰੀ ਅਕਾਲ। ਮੇਰੇ ਮਨ ਦੀ ਧਰਤੀ ਨੂੰ ਬਾਰ-ਬਾਰ ਫੋਲ ਫੋਲ ਕੇ ਇਹਦੇ ਵਿੱਚੋਂ ਇੰਪਿਉਰਿਟੀਜ਼ ਕੱਢਣੀਆਂ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ। ਮਨ ਦੀ ਧਰਤੀ ਨੂੰ ਪਹਿਲਾਂ ਧਰਤੀ ਸਾਫ਼ ਕੀਤੀ, ਫਿਰ ਇਹਦੇ ਅੰਦਰ ਬੀਜ ਬੋਇਆ। ਮੈਂ ਮਨ ਦੀ ਧਰਤੀ ਸਾਫ਼ ਹੀ ਨਹੀਂ ਕਰਦਾ। ਮੈਂ ਗੁਰਦੁਆਰੇ ਆਂਦਾ, ਮੱਥਾ ਟੇਕਦਾ ਔਰ ਇਸ ਤਰ੍ਹਾਂ ਪਰਕਰਮਾ ਕਰਕੇ ਚਲਾ ਜਾਂਦਾ, ਜਾਂ ਮੈਂ ਪ੍ਰਸ਼ਾਦ ਕਰਾਂਦਾ ਹਾਂ, ਜਾਂ ਮੈਂ ਕਈ ਕਿਸਮਾਂ ਦਾ ਲੰਗਰ ਖਾਂਦਾ ਹਾਂ, ਜਾਂ ਮੈਂ ਲੋਕਾਂ ਦੇ ਅਵਗੁਣ ਦੇਖਦਾ ਹਾਂ। ਮੈਂ ਕਦੇ ਆਇਆ ਹੀ ਨਹੀਂ ਕਿ ਮੈਂ ਮਨ ਦੀ ਧਰਤੀ ਵੀ ਸਾਫ਼ ਕਰਨੀ ਹੈ, ਠੀਕ ਕੀਤੀ ਹੀ ਨਹੀਂ। ਸਤਿ ਸ੍ਰੀ ਅਕਾਲ। ਗਊ ਭੈਂਸ ਮੰਗੋ ਲਾਵੇਰੀ। ਸਾਧ ਸੰਗਤ ਜੀ, ਜਦੋਂ ਅਸੀਂ ਬਿਨਾਂ ਦੇਖਿਆ ਬਾਣੀ ਨੂੰ ਪੜ੍ਹਦੇ ਸਾਂ, ਗਊ ਭੈਂਸ ਮੰਗੁੱਲਾ ਵੇਰੀ ਪੜ੍ਹਦੇ ਸਾਂ। ਮੰਗੁੱਲਾ ਵੇਰੀ ਕੁਛ ਹੁੰਦਾ ਹੀ ਨਹੀਂ ਹੈ। ਗਊ ਭੈਂਸ ਮੰਗੋ ਲਾਵੇਰੀ, ਲਾਵੇਰੀ ਹੁੰਦੀ ਹੈ ਜਿਹੜੀ ਨਵੀਂ ਪ੍ਰਸੂਤੀ, ਜਿਹਨੇ ਬੱਚਾ ਜੰਮਿਆ, ਉਹ ਜ਼ਿਆਦਾ ਦੁੱਧ ਦਿੰਦੀ ਹੈ। ਮੈਂ ਉਹ ਵਾਲੀ ਜ਼ਿਆਦਾ ਦੁੱਧ ਦੇਣ ਵਾਲੀ ਸੁਚੱਜੀ ਜਾਗਰਿਤ ਮਤ ਮੰਗਦਾ ਹਾਂ। ਜਦੋਂ ਆਪਣੀ ਮੱਤ ਨੂੰ, ਸਾਧ ਸੰਗਤ ਜੀ, ਸਤਿਗੁਰ ਦੀ ਮੱਤ ਲੈ ਕੇ ਜਗਾਇਆ ਜਾਂਦਾ ਨਾ, ਉਹਨੂੰ ਕਹਿੰਦੇ ਨੇ ਮੂਈ ਗਊ ਦਿਓ ਜੀਵਾਏ। ਨਾਮਦੇਵ ਜੀ ਆਪਣੀ ਅੰਦਰ ਦੀ ਮੱਤ ਦੀ ਗਊ ਨੂੰ ਜੀਵਾਉਂਦੇ ਨੇ। ਅਸੀਂ ਕਹਾਣੀ ਸੁਣੀ ਹੋਈ ਹੈ ਕਿ ਰਾਜੇ ਨੇ ਕਹਾ ਥਾ ਤੁਮ ਇਹ ਮਰੀ ਹੋਈ ਗਾय ਕੋ ਜਿਵਾ ਦੋ। ਨਾਮਦੇਵ ਜੀ ਜਦੋਂ ਅੰਦਰ ਦੀ ਗਊ ਨੂੰ ਜੀਵਾਉਂਦੇ ਨੇ, ਉਹ ਸਾਨੂੰ ਸਿਖਾਉਂਦੇ ਨੇ ਆਪਣੀ ਅੰਦਰ ਦੀ ਗਊ। ਇਸ ਕਰਕੇ ਸਾਡੀ ਜੀਵਨ ਜਾਚ ਦਾ ਖਜ਼ਾਨਾ ਵੋਲਿਊਮ 1 ਪੁਸਤਕ ਤੁਹਾਨੂੰ ਮਿਲੇਗੀ, ਉਹਦੇ ਅਖੀਰ ਵਿੱਚ ਇਹ ਸ਼ਬਦ ਹੈ, ਮੂਈ ਗਊ ਜੀਉ ਦਿਵਾਏ। ਇਹ ਸਾਰਾ ਸ਼ਬਦ ਕਿ ਇਹ ਅੰਦਰ ਦੀ ਗੱਲ ਕਿਸ ਤਰ੍ਹਾਂ ਚੱਲ ਰਹੀ ਹੈ। ਮਰੀ ਹੋਈ ਮੱਤ ਨੂੰ, ਜਿਨ੍ਹਾਂ ਦੀ ਮੱਤ ਮਰੀ ਹੋਵੇ, ਸੁੱਤੀ ਹੋਵੇ, ਉਹਨਾਂ ਨੂੰ ਕਹਿੰਦੇ ਨੇ ਗਊ ਭੈਂਸ ਮੰਗੂ ਲਾਵੇਰੀ, ਦੁੱਧ ਦੇਣ ਵਾਲੀ ਸੁਚੱਜੀ ਜਾਗਰਤ ਖੀਮਾ ਧੀਰਜ ਵਾਲੀ ਮੱਤ। ਗਊ ਭੈਂਸ ਮੰਗੂ ਲਾਵੇਰੀ, ਤਾਜਨ ਤੁਰੀ ਚੰਗੇਰੀ। ਤਾਜਨ ਤੁਰੀ ਹੁੰਦਾ ਸਜਰੀ ਨਵੀਂ ਘੋੜੀ, ਅਰਬੀ ਘੋੜੀ। ਇਹ ਮਸ਼ਹੂਰ ਸੀ, ਦੁਨੀਆ ਅੱਜ ਤੱਕ ਉਹਨੂੰ ਕੋਟ ਕਰਦੀ ਹੈ। ਉਸ ਘੋੜੀ ਤੇ ਬੈਠ ਕੇ ਸ਼ਿਕਾਰ ਕਰਨ ਜਾਂਦੀ ਹੈ, ਵਪਾਰ ਕਰਨ ਜਾਂਦੀ ਹੈ। ਗੁਰੂ ਪਾਤਸ਼ਾਹ ਕਹਿੰਦੇ ਨੇ ਮੈਂ ਮੰਗ ਰਿਹਾ ਘੋੜੀ ਕਿ ਮੈਨੂੰ ਵਣਜ ਵਪਾਰ ਕਰਨ ਦੇ ਕੰਮ ਆਵੇ। ਵਣਜ ਵਪਾਰ ਅਸੀਂ ਕਿਹੜਾ ਕਰਦੇ ਹਾਂ? ਅਮੁੱਲ ਗੁਣ, ਅਮੁੱਲ ਵਪਾਰ, ਅਮੁੱਲ ਵਪਾਰੀ, ਅਮੁੱਲ ਭੰਡਾਰ। ਅਸੀਂ ਸੱਚ ਵਪਾਰ ਕਰਨ ਵਾਸਤੇ, ਅਮੁੱਲ ਗੁਣਾਂ ਦਾ ਵਪਾਰ ਕਰਨ ਵਾਸਤੇ ਮਨ ਦੀ ਚੰਗੇ ਵਾਲੀ ਘੋੜੀ ਮੰਗਦੇ ਹਾਂ। ਗੁਰੂ ਪਾਤਸ਼ਾਹ ਕਹਿੰਦੇ ਸੁਣ ਸ਼ਾਸਤ ਸੌਦਾਗਰੀ ਸੱਤ ਘੋੜੇ ਲੈ ਚੱਲ, ਖਰਚ ਬਨ ਚੰਗਿਆਈਆਂ ਮਤ ਮਨ ਜਾਣੈ ਕੱਲ, ਨਿਰੰਕਾਰ ਕੈ ਦੇਸ਼ ਜਾਏ ਤਾਂ ਸੁਖ ਲਹੈ ਮਹੱਲ। ਤੂੰ ਨਾ ਮਨ ਨੂੰ ਨਾ ਘੋੜੀ ਬਣਾ ਔਰ ਇਸ ਘੋੜੀ ਨੂੰ ਦੇ ਮੁਹਾਰ ਲਗਾਮ ਪਹਿਰਾਵੋ, ਹਿਚੇ ਤਾਂ ਪ੍ਰੇਮ ਕੇ ਚਾਬੁਕ ਮਾਰੋ। ਇਸ ਘੋੜੀ ਨੂੰ ਕਹਿ ਚੱਲ ਰੇ ਬੈਕੁੰਠ ਤੁਝੇ ਲੈ ਤਾਰੋਂ। ਇਹ ਤੇਰੀ ਮਨ ਰੂਪੀ ਘੋੜੀ ਨੂੰ ਤੂੰ ਸੱਚ ਦੇ ਵਪਾਰ ਕਰਨ ਵਾਸਤੇ ਸ਼ੁਰੂ ਕਰਨਾ। ਸਾਧ ਸੰਗਤ ਜੀ, ਸੱਚ ਦਾ ਵਪਾਰ ਕਿਵੇਂ ਹੁੰਦਾ ਹੈ? ਮੈਂ ਇਹਨੂੰ ਮਿਲਾਂ, ਇਹਨੂੰ ਮਿਲਾਂ, ਉਹਨੂੰ ਮਿਲਾਂ, ਪਾਰਟੀ ਤੇ ਜਾਵਾਂ, ਜਿੱਥੇ ਬੈਠਾਂ ਉੱਥੇ ਜੇ ਮੈਂ ਪੋਲਿਟਿਕਸ ਡਿਸਕਸ ਕਰਾਂ, ਮੈਂ ਸੱਚ ਦਾ ਵਪਾਰ ਨਹੀਂ ਕਰ ਰਿਹਾ।
ਮੈਂ ਜਰਨਲਿਸਟ ਦਾ ਵਪਾਰ ਕਰ ਰਿਹਾ। ਮੈਂ ਇਹਨੂੰ ਮਿਲਾਂ, ਉਹਨੂੰ ਮਿਲਾਂ, ਜਿੱਥੇ ਬੈਠਾ ਮੈਂ ਲੋਕਾਂ ਦੀ ਨਿੰਦਾ ਕਰਾਂ, ਮੈਂ ਦੁਨੀਆ ਦੇ ਕਿਸੇ ਬੰਦੇ ਵਾਲਾ ਕੰਮ ਹੀ ਨਹੀਂ ਕਰ ਰਿਹਾ। ਮੈਂ ਸੱਚ ਦਾ ਵਪਾਰ ਹੀ ਨਹੀਂ ਕੀਤਾ। ਪਰ ਮੈਂ ਇਹਨੂੰ ਮਿਲਾਂ, ਇਹਨੂੰ ਮਿਲਾਂ, ਉਹਨੂੰ ਮਿਲਾਂ, ਜਿਹਨੂੰ ਮਿਲਾਂ ਉਹਦੇ ਨਾਲ ਫੋਨ ਕਰਾਂ ਜਾਂ ਜਿਹਦੇ ਨਾਲ ਗੱਲਬਾਤ ਕਰਾਂ, ਉਹਨੂੰ ਕਹਾਂ ਨਵਾਂ ਕੋਈ ਸ਼ਬਦ ਖੋਜਿਆ, ਮੈਨੂੰ ਵੀ ਦੱਸੋ। ਤੁਸੀਂ ਅੱਜ ਗੁਰਦੁਆਰੇ ਗਏ ਸੀ, ਕੀ ਸੁਣ ਕੇ ਆਏ? ਅੱਜ ਤੁਹਾਡਾ hukumnama ਕੀ ਆਇਆ ਬਾਣੀ 'ਚ ਪੜ੍ਹ ਕੇ? Kindly share with me. America ਮੇਰੇ ਮਦਰ, she is 91, ਹਰ ਰੋਜ਼ ਉਹ gurbani ਦਾ ਵਾਕ ਲੈਂਦੇ ਨੇ। ਉਹ ਤਾਬਿਆ ਤੇ ਬੈਠ ਨਹੀਂ ਸਕਦੇ ਨੇ, ਉਹਨਾਂ ਨੂੰ ਕਮਰ ਦੀ ਪ੍ਰੋਬਲਮ ਹੈ, ਤਾਂ ਉਹ ਗੁਰੂ ਗ੍ਰੰਥ ਸਾਹਿਬ ਦਰਪਣ ਦੀ ਪੋਥੀ ਨੂੰ ਖੋਲ੍ਹ ਲੈਂਦੇ ਨੇ ਔਰ ਵਾਕ ਪੜ੍ਹ ਲੈਂਦੇ ਨੇ। ਕਮ ਅਜ਼ ਕਮ ਮੇਰੀ ਨੌਲੇਜ ਮੁਤਾਬਕ ਉਹ ਐਵਰੀ ਡੇ 25 ਬੰਦਿਆਂ ਨੂੰ ਫੋਨ ਕਰਕੇ ਸੁਣਾਉਂਦੇ ਨੇ, ਅੱਜ ਮੇਰਾ ਇਹ ਵਾਕ ਆਇਆ। She is 91 ਔਰ ਹਰ ਕਿਸੇ ਨਾਲ ਉਸ ਵਾਕ ਦੇ ਆਪਣੇ ਵੱਲੋਂ ਲਫ਼ਜ਼ੀ ਅਰਥ ਕਰਨ ਦੀ ਸਾਂਝ ਕਰਦੇ ਨੇ। ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧਪ ਮਖੀਰਾ। ਮੱਖੀਆਂ ਵੀ ਰਲ ਕੇ ਸ਼ਹਿਦ ਇਕੱਠਾ ਕਰਦੀਆਂ ਸਤਸੰਗ ਦਾ, ਅਸੀਂ ਕੀ ਕਰਦੇ ਰਹਿੰਦੇ ਹਾਂ? ਗੁਰੂ ਪਾਤਸ਼ਾਹ ਕਹਿੰਦੇ ਨੇ ਮੈਂ ਨਾ ਤਾਜਨ ਤੁਰੀ ਚੰਗੇਰੀ ਮੰਗਦਾ ਹਾਂ, ਮੈਂ ਨਾ ਵਧੀਆ ਘੋੜੀ ਮੰਗਦਾ ਹਾਂ ਜਿਹਦੇ ਵਿੱਚ ਮੈਂ ਆਪਣੇ ਆਪ ਨੂੰ ਸੱਚ ਦੇ ਵਪਾਰ ਵਾਸਤੇ ਥਾਂ ਥਾਂ ਤੇ ਲਿਜਾ ਸਕਾਂ। ਮਨ ਪੰਛੀ ਤੇ ਬਣ ਹੀ ਜਾਂਦਾ ਨਾ, ਕਬੀਰ ਮਨ ਪੰਖੀ ਭਇਓ ਉਡ ਉਡ ਦੈ ਦਿਸ ਜਾਏ। ਹੁਣੇ ਮੇਰਾ ਮਨ ਇੱਥੇ ਆ, ਹੁਣੇ ਕਨੌਟ ਪਲੇਸ ਪਹੁੰਚ ਗਿਆ, ਹੁਣੇ ਅਮਰੀਕਾ ਪਹੁੰਚ ਗਿਆ, ਹੁਣੇ ਜਾਪਾਨ ਪਹੁੰਚ ਗਿਆ। ਇਸ ਤਰ੍ਹਾਂ ਮਨ ਤਾਂ ਜਿੱਦਾਂ ਜਾਂਦਾ ਹੀ ਹੈ। ਮਨ ਘੋੜੀ ਬਣਾ ਲੈ ਨਾ, ਔਰ ਘੋੜੀ ਬਣਾ ਲੈ ਸੱਚ ਦੇ ਵਪਾਰ ਦੀ। ਜਦੋਂ ਤੈਨੂੰ ਕੋਈ ਕਿਸੇ ਦੀ ਨਿੰਦਾ ਸੁਣਾਏ, ਤੂੰ ਕਹਿ ਮੈਂ ਸੱਚ ਦਾ ਵਪਾਰ ਕਰਨਾ, ਮੈਂ ਘੋੜੀ ਤੇ ਚੜ੍ਹਿਆ ਹੋਇਆ ਔਰ ਮੇਰੇ ਕੋਲ ਵੇਲ ਨਹੀਂ ਹੈ, ਮੈਂ ਵਪਾਰ ਕਰਨ ਆਇਆ। ਸੱਚ ਵਪਾਰ ਕਰੋ ਵਪਾਰੀ ਦਰਗਾਹ ਨਿਭੈ ਖੇਪ ਤੁਮਾਰੀ। ਸ਼ਾਹ ਵਪਾਰੀ ਦੁਆਰੇ ਆਏ, ਵਖਰ ਕਾਢੋ ਸੌਦਾ ਕਰਾਏ। ਮੈਂ ਤੇਰੇ ਦਰ ਤੇ ਆਇਆ ਹਾਂ ਯਾਰ, ਮੇਰੇ ਨਾਲ ਤੂੰ ਸੱਚ ਦੀ ਗੱਲ ਕਰਨਾ। ਮੈਂ ਦੇਖਦਾ ਹਾਂ ਲੋਕੀ ਪੋਲਿਟਿਕਸ ਦੀ ਗੱਲ ਕਰਦੇ ਨੇ, ਲੋਕੀ ਪੰਥ ਦੀ ਗੱਲ ਕਰਦੇ ਨੇ, ਲੋਕੀ ਗੌਰਮੈਂਟ ਦੇ ਅਗੇਂਸਟ ਦੀ ਗੱਲ ਕਰਦੇ ਨੇ, ਲੋਕੀ ਪੁਲਿਸ ਦੀ ਗੱਲ ਕਰਦੇ ਨੇ, ਪਰ ਸੱਚ ਦੇ ਵਪਾਰ ਦੀ ਗੱਲ ਸੁੱਝਦੀ ਨਹੀਂ ਹੈ। ਕਿਉਂ? ਕਿਉਂਕਿ ਤਾਜਨ ਤੁਰੀ ਚੰਗੇਰੀ ਘੋੜੀ ਕੋਲ ਹੀ ਨਹੀਂ ਹੈ। ਗੁਰੂ ਪਾਤਸ਼ਾਹ ਕਹਿੰਦੇ ਨੇ ਸੁਣ ਸ਼ਾਸਤ ਸੌਦਾਗਰੀ, ਸੱਤ ਘੋੜੇ ਲੈ ਚੱਲ, ਸੱਤ ਦਾ ਘੋੜੀਏ ਲੈ ਕੇ ਚੱਲ, ਖਰਚ ਬੰਨ ਚੰਗਿਆਈਆਂ, ਚੰਗੇ ਗੁਣ ਆਪਣੇ ਪੱਲੇ ਬੰਨ, ਮਤ ਮਨ ਜਾਣਾ ਕੱਲ। Don't delay it. ਨਿਰੰਕਾਰ ਕੇ ਦੇਸ਼ ਜਾਏ, ਇਸ ਤਰ੍ਹਾਂ ਰੱਬ ਦੇ ਦੇਸ਼ ਜਾਇਆ ਜਾਂਦਾ ਜੀਂਦੇ ਜੀ, ਇੱਥੇ ਹੀ, ਅੱਜ, ਹੁਣੇ। ਨਿਰੰਕਾਰ ਕੇ ਦੇਸ਼ ਜਾਏ ਤਾਂ ਸੁਖ ਲਹੈ ਮਹੱਲ, ਤਾਂ ਤੈਨੂੰ ਰੱਬ ਜੀ ਦਾ ਗੁਰ ਤੇ ਮਹਿਲ ਪ੍ਰਾਪਤ ਹੋ ਜਾਂਦਾ ਹੈ। ਸਾਧ ਸੰਗਤ ਜੀ, ਇਤਨਾ ਕੀਮਤੀ ਸ਼ਬਦ ਹੈ। ਅੱਗੇ ਕਹਿੰਦੇ ਨੇ ਤਾਜਨ ਤੁਰੀ ਚੰਗੇਰੀ ਘਰ ਕੀ ਗੀਹਨ ਚੰਗੀ। ਗੀਹਨ ਹੁੰਦਾ ਮੱਤ, ਹਰ ਇਨਸਾਨ ਦੀ ਮੱਤ। ਜੇ ਅਸੀਂ ਸ਼ਬਦ ਦੇ ਅਰਥ ਇਹ ਕਰਾਂਗੇ ਕਿ ਮੈਂ ਸੋਹਣੀ ਵਹੁਟੀ ਧੰਨਾ ਜੀ ਮੰਗ ਰਹੇ ਨੇ, ਤਾਂ ਸਾਧ ਸੰਗਤ ਜੀ ਜਿਨ੍ਹਾਂ ਦੇ ਵਿਆਹ ਹੋ ਚੁੱਕੇ ਨੇ ਔਰ ਵਹੁਟੀ ਦੀ ਡੈਥ ਹੋ ਚੁੱਕੀ ਹੈ, ਇਹ ਸ਼ਬਦ ਉਹਨਾਂ ਵਾਸਤੇ ਨਹੀਂ ਰਹੇਗਾ।
ਔਰ ਜਿਹੜੀਆਂ ਬੀਬੀਆਂ ਨੇ ਉਹਨਾਂ ਵਾਸਤੇ ਨਹੀਂ ਰਹੇਗਾ, ਕਿਉਂਕਿ ਘਰ ਕੀ ਗੀਹਨ ਚੰਗੀ ਮੰਗਿਆ। ਔਰ ਜਿਹੜੇ ਹੁਣੇ ਨੌਜਵਾਨ ਨੇ, ਜਿਹੜੇ ਹੁਣੇ ਵਿਆਹ ਹੀ ਨਹੀਂ ਕਰਾਇਆ, ਬੈਚਲਰ ਨੇ ਜਾਂ ਛੋਟੇ ਬੱਚੇ ਨੇ, ਸ਼ਬਦ ਉਹਨਾਂ ਵਾਸਤੇ ਵੀ ਨਹੀਂ ਰਹੇਗਾ। ਬਾਣੀ ਸਾਰਿਆਂ ਵਾਸਤੇ ਹੁੰਦੀ ਹੈ। ਬਾਣੀ ਯੂਨੀਵਰਸਲ ਟਰੁੱਥ ਹੈ। ਬਾਣੀ ਹਰ ਕਿਸੇ ਤੇ ਐਪਲੀਕੇਬਲ ਹੈ। ਇਸੀ ਕਰਕੇ ਤਾਂ ਇਹਨੂੰ ਸਤਿਗੁਰ ਕਹਿੰਦੇ ਨੇ। दुनिया का कोई भी इंसान उसकी मत को घर की नार बोलते हैं, घर की पत्नी बोलते हैं। ਇਸ ਸ਼ਬਦ ਵਿੱਚ ਧੰਨਾ ਜੀ ਕਹਿੰਦੇ ਨੇ ਘਰ ਕੀ ਗੀਹਨ, ਇਹ ਮੇਰਾ ਘਰ ਹੈ, ਇਸ ਦੀ ਗੀਹਨ ਮੈਂ ਚੰਗੀ ਮੰਗਦਾ ਹਾਂ, ਸੁਚੱਜੀ ਮੱਤ, ਸੋਹਣੀ ਵਧੀਆ ਮੱਤ ਮੰਗਦਾ ਹਾਂ। ਘਰ ਕੀ ਗੀਹਨ ਚੰਗੀ ਜਨ ਧੰਨਾ ਲੇਵੈ ਮੰਗੀ। ਇਹ ਤਾਂ ਪੂਰਾ ਵਰਡ ਬਲੈਸਡ ਹੈ। ਗੁਰੂ ਗ੍ਰੰਥ ਸਾਹਿਬ ਦੇ ਅੰਦਰ ਇੱਕ ਕੀਮਤੀ ਕੀਮਤੀ ਭਗਤਾਂ ਦੀ ਬਾਣੀ ਦਰਜ ਕੀਤੀ ਗਈ ਹੈ ਔਰ ਇਹਦੇ ਅੰਦਰ ਮਨੁੱਖ ਦੀ ਕੈਮਿਸਟਰੀ ਨੂੰ ਟੁੰਬਿਆ ਗਿਆ ਹੈ, ਟੁੰਬਿਆ ਗਿਆ ਹੈ ਸਾਈਕੀ ਨੂੰ ਕਿ ਦੇਖ ਤੂੰ ਸੋਚਦਾ ਕਿਸ ਤਰ੍ਹਾਂ ਹੈ ਅਤੇ ਦੇਖ ਸੋਚਦਾ ਤੂੰ ਗਲਤ ਹੈ ਅਤੇ ਸੁਣ ਠੀਕ ਕਿਵੇਂ ਸੋਚੀਦਾ, and then how to act divinely, how to be a personality of spirituality, ਕਿਸ ਤਰ੍ਹਾਂ ਧਾਰਮਿਕਤਾ ਨੂੰ ਉੱਠਦਿਆਂ ਬੈਠਦਿਆਂ ਜੀਵੀਦਾ ਹੈ। ਇਹ ਸਾਰੇ ਸ਼ਬਦ ਦੇ ਭਾਵ ਚ ਨਿਕਲ ਕੇ ਆਂਦਾ, ਘਰ ਕੀ ਗੀਹਨ ਚੰਗੀ, ਮੈਂ ਸੁਰਤ ਮਤ ਬੁੱਧ ਚੰਗੀ ਮੰਗਦਾ ਹਾਂ। ਹੁਣ ਸਾਧ ਸੰਗਤ ਜੀ, ਇਹ ਇਸ ਸ਼ਬਦ ਦੇ ਅੰਤਰੀਵ ਭਾਰਤ ਦੇ ਲਫ਼ਜ਼ੀ ਅਰਥ। ਸੋ ਅੱਜ ਦਾ ਹੁਣ ਟੌਪਿਕ ਇੱਥੋਂ ਸ਼ੁਰੂ ਹੋਏਗਾ। ਫਰੀਦਾ ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ। ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ। ਜਿਨ੍ਹਾਂ ਖਾਧੀ ਚੋਪੜੀ, ਜਿਨ੍ਹਾਂ ਖਾਧੀ ਚੋਪੜੀ, ਘਣੇ ਸਹਿਣਗੇ ਦੁੱਖ, ਘਣੇ ਸਹਿਣਗੇ ਦੁੱਖ। ਸਾਧ ਸੰਗਤ ਜੀ, ਰੋਟੀ ਮੇਰੀ ਕਾਠ ਕੀ, ਕਾਠ ਤੇ ਲੱਕੜ ਹੁੰਦੀ ਹੈ। ਫਰੀਦ ਜੀ ਲੱਕੜ ਦੀ ਰੋਟੀ ਦੀ ਗੱਲ ਨਹੀਂ ਕਰ ਰਹੇ ਨੇ। ਇਹ ਮੈਂ ਨਾਲ ਨਾਲ gurbani ਦੇ ਹੋਰ ਸ਼ਬਦ ਲਗਾ ਕੇ ਕਲੂਜ਼ ਸਾਂਝ ਕਰ ਰਿਹਾ ਕਿ gurbani ਸਾਨੂੰ ਆਪਣੇ ਅੰਦਰੋਂ ਅਰਥ ਕਿਸ ਤਰ੍ਹਾਂ ਸਮਝਾਉਂਦੀ ਹੈ। ਮੈਂ ਸੰਤੋਖ ਦੀ ਰੋਟੀ ਮੰਗਦਾ ਹਾਂ।
ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ। ਮੇਰਾ ਨਾ ਜਿਹੜੀ ਮੈਨੂੰ ਨਾ ਬੜੇ ਸ਼ੌਕ ਦੇ ਨਾਲ ਭੁੱਖ ਲੱਗਦੀ ਹੈ ਨਾ ਖਾਣ ਦੀ, ਇਹ ਹੀ ਮੇਰਾ ਲਾਵਣ ਹੈ। ਸਾਧ ਸੰਗਤ ਜੀ, ਅਸੀਂ ਪਤਾ ਕੀ ਕਰਦੇ ਹਾਂ? ਅਸੀਂ ਖਾਣ ਵਾਸਤੇ ਖਾਂਦੇ ਹਾਂ, ਅਸੀਂ ਭੁੱਖ ਲੱਗੇ ਤਾਂ ਨਹੀਂ ਖਾਂਦੇ ਹਾਂ। ਇਸ ਕਰਕੇ ਖਾਣ ਵਾਸਤੇ ਖਾਣ ਲਈ ਅਸੀਂ ਢੇਰ ਸਾਰੀਆਂ ਚੀਜ਼ਾਂ ਖਾਂਦੇ ਹਾਂ ਔਰ ਸਵਾਦ ਮੰਗ ਮੰਗ ਕੇ ਖਾਂਦੇ ਹਾਂ। ਤਾਂ ਹੀ ਸਾਨੂੰ ਭਾਈ ਲਾਲੋ ਵਾਲਾ ਲੰਗਰ ਨਹੀਂ ਪਸੰਦ, ਮਲਕ ਭਾਗੋ ਵਾਲਾ ਲੰਗਰ ਸਾਨੂੰ ਪਸੰਦ ਆਉਣ ਲੱਗ ਪਿਆ ਹੈ। ਰੋਟੀ ਮੇਰੀ ਕਾਠ ਕੀ ਲਾਵਣ, ਲਾਵਣ ਹੈ ਉਹ ਵਾਲਾ ਗ੍ਰੈਟੀਟਿਊਡ ਜਿਹਦੇ ਵਿੱਚ ਮੈਂ ਸ਼ੁਕਰ ਕਰਦਾ ਕਿ ਮੈਨੂੰ ਰੋਟੀ ਖਾਣ ਵਾਸਤੇ ਭੁੱਖ ਲੱਗੀ। ਸਾਧ ਸੰਗਤ ਜੀ, ਬੜੀ ਵੱਡੀ ਬਲੈਸਿੰਗ ਹੈ। ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ, ਜਿਨ੍ਹਾਂ ਖਾਧੀ ਚੋਪੜੀ। ਸਾਧ ਸੰਗਤ ਜੀ, ਚੋਪੜੀ ਕੀ ਹੁੰਦਾ? ਪਹਿਲਾਂ ਡਾਕਟਰ ਕਹਿੰਦੇ ਸੀ ਘਿਓ ਨਾ ਖਾਇਆ ਕਰੋ, ਅਸੀਂ ਸੋਚਿਆ ਸ਼ਾਇਦ ਇਹਦੇ ਅਰਥ ਨੇ। ਅੱਜ ਕੱਲ੍ਹ ਡਾਕਟਰ ਕਹਿਣ ਲੱਗ ਪਏ ਨੇ ਘਿਓ ਖਾਇਆ ਕਰੋ। ਫਿਰ ਜਿੰਨਾ ਖਾਧੀ ਚੋਪੜੀ ਦੇ ਅਰਥ ਬਾਣੀ ਚੋਂ ਲੱਭਾਂਗੇ ਨਾ ਅਸੀਂ। ਚੋਪੜੀ ਦਾ ਮਤਲਬ ਉੱਤੋਂ ਉੱਤੋਂ ਚੋਪੜੀ ਹੋਈ। ਚੋਪੜੀ ਦਾ ਮਤਲਬ ਹੈ ਲੋਕਾਂ ਨੂੰ ਬਾਹਰੋਂ ਬਾਹਰੋਂ ਵੇਖਣਾ। ਹੁਣ ਬਾਣੀ ਮੈਨੂੰ ਸਮਝਾਏਗੀ। ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ, ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਪੀਓ, ਫਰੀਦਾ ਦੇਖ ਪਰਾਈ ਚੋਪੜੀ, ਦੇਖ ਪਰਾਈ ਚੋਪੜੀ, ਨਾ ਤਰਸਾਏ ਜੀਓ, ਨਾ ਤਰਸਾਏ ਜੀਓ। ਦੂਜਿਆਂ ਨੂੰ ਵੇਖ ਕੇ ਦਿਲ ਵਿੱਚ ਲਾਲਚ ਆਣੀ, ਤਰਸਣਾ, ਕਾਸ਼ ਇਹ ਮੇਰੇ ਕੋਲ ਹੋਵੇ। ਇਹਨੂੰ ਚੋਪੜੀ ਪ੍ਰੀਤ ਕਹਿੰਦੇ ਨੇ, ਇਹਨੂੰ ਵੇਖ ਪਰਾਈ ਚੋਪੜੀ ਕਹਿੰਦੇ ਨੇ। ਜਿਨ੍ਹਾਂ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਜਿਹੜੇ ਦੂਜਿਆਂ ਨੂੰ ਦੇਖਦੇ ਨੇ, ਬਾਕੀ ਤੇ ਸਾਰੇ ਸੁਖੀ ਨੇ, ਮੈਂ ਦੁਖੀ ਹਾਂ। ਪਤਨੀ ਕਹਿੰਦੀ ਬਾਕੀ ਸਾਰੀਆਂ ਸੁਖੀ ਨੇ, ਸਿਰਫ ਮੇਰਾ ਤੁਹਾਡੇ ਨਾਲ ਗਲਤ ਵਿਆਹ ਹੋ ਗਿਆ। ਪਤੀ ਕਹਿੰਦਾ ਮੇਰਾ ਤੇਰੇ ਨਾਲ ਗਲਤ ਵਿਆਹ ਹੋ ਗਿਆ। ਬੱਚੇ ਕਹਿੰਦੇ ਨੇ ਮੈਂ ਗਲਤ ਘਰ ਮੇਂ ਪੈਦਾ ਹੋ ਗਿਆ ਹੂੰ। ਲੋਕੀ ਕਹਿੰਦੇ ਨੇ ਮੈਂ ਗਲਤ ਦੇਸ਼ ਮੇਂ ਪੈਦਾ ਹੋ ਗਿਆ ਹੂੰ। ਪਰਾਈ ਚੋਪੜੀ। ਆਪਣੇ ਦੁੱਖਾਂ ਤੋਂ ਅਸੀਂ ਇਤਨੇ ਦੁਖੀ ਨਹੀਂ ਜਿਤਨਾ ਦੂਸਰਿਆਂ ਦੇ ਸੁੱਖਾਂ ਤੋਂ ਅਸੀਂ ਦੁਖੀ ਹਾਂ। ਫਰਜ਼ ਕਰੋ ਮੈਂ ਇਸ ਆਫਿਸ ਵਿੱਚ ਕੰਮ ਕਰਦਾ, ਮੇਰੀ ਤਨਖਾਹ 40,000 ਹੈ। ਕੋਈ ਹੋਰ ਬੰਦਾ ਵੀ ਕੰਮ ਕਰਦਾ ਹੈ, ਉਸ ਦੀ ਤਨਖਾਹ ਵੀ 40,000 ਸੀ, ਪਰ ਬੌਸ ਨੇ ਉਹਨੂੰ ਤਨਖਾਹ 40 ਦੀ 60 ਦੇ ਦਿੱਤੀ। ਮੈਂ ਆਪਣੇ 40 ਨਾਲ ਬੜਾ ਚੰਗਾ ਭਲਾ ਖੁਸ਼ ਸੀ, ਲੇਕਿਨ ਉਸਕੋ 60 ਕਿਉਂ ਦੇ ਦੀਏ? ਇਹ ਵਾਲੀ ਜਿਹੜੀ ਸੋਚ ਹੈ ਨਾ, ਫਲਾਣਿਆਂ ਕੋਲ ਇਹ ਸੁੱਖ ਆਇਆ, ਫਲਾਣਿਆਂ ਕੋਲ ਇਹ ਸੁੱਖ ਆਇਆ, ਇਹ ਪਰਾਈ ਚੋਪੜੀ। ਕਹਿੰਦੇ ਨੇ ਰੁੱਖੀ ਸੁੱਖੀ ਖਾਏ ਕੇ ਠੰਡਾ ਪਾਣੀ ਪੀਓ। ਠੰਡਾ ਪਾਣੀ does not mean cold water. ਰੁੱਖੀ ਸੁੱਖੀ ਮੀਨ ਸਾਦਗੀ। ਇਹ ਜਿਤਨੀ ਵਿਆਹ ਸ਼ਾਦੀ ਤੇ ਦਿਖਾਵੇ ਵਧੇ ਨੇ, ਇਹ ਅਸੀਂ ਇੱਕ ਦੂਜੇ ਨੂੰ ਦੇਖ ਕੇ ਵਧਾਏ ਨੇ, ਪਰ ਸਿੰਪਲੀਸਿਟੀ 'ਚ ਆ ਜਾਣਾ, ਭਾਵੇਂ ਕੋਲ ਲੱਖਾਂ ਕਰੋੜਾਂ ਹੋਣ, ਐਕਸਟਰਾਵਗੈਂਸੀ ਨਾ ਕਰਨਾ, 10-10 ਲੱਖ ਦੇ ਗੇਟ ਨਾ ਬਣਾਉਣਾ ਅਤੇ ਕਿਸੇ ਗਰੀਬ ਦੇ ਬੱਚੇ ਨੂੰ ਪੜ੍ਹਾ ਦੇਣਾ, ਲੋੜਵੰਦ ਨੂੰ ਟਿਊਸ਼ਨ ਪੜ੍ਹਨ ਵਾਸਤੇ ਪੈਸੇ ਦੇ ਦੇਣੇ, ਕਿਸੇ ਦੀ ਝੁੱਗੀ ਬਣਵਾ ਦੇਣੀ। ਇਹ ਸਾਧ ਸੰਗਤ ਜੀ, ਇਹ ਤੇ ਕੰਮ ਹੈ ਰੁੱਖੀ ਸੁੱਖੀ ਖਾਏ ਕੇ। ਮੇਰੇ ਕੋਲ 10 ਕਰੋੜ ਹੋਣ ਔਰ ਮੈਂ ਕਿਸੇ ਗਰੀਬ ਦਾ ਭਲਾ ਕਰ ਦਿਆਂ, ਇਹਨੂੰ ਰੁੱਖੀ ਸੁੱਖੀ ਖਾਏ ਕੇ ਕਹਿੰਦੇ ਨੇ। ਸਾਦਗੀ, ਸਿੰਪਲੀਸਿਟੀ। ਭਾਵੇਂ ਮੇਰੇ ਕੋਲ ਢੇਰਾਂ ਪੈਸੇ ਹੋਣ, ਮੈਂ ਆਪਣੇ ਪੁੱਤਰ ਦੇ ਵਿਆਹ ਤੇ ਦਿਖਾਵਾ, ਸ਼ੋਅ ਆਫ ਨਹੀਂ ਕਰਾਂਗਾ। ਇਹਨੂੰ ਰੁੱਖੀ ਸੁੱਖੀ ਖਾਏ ਕੇ ਠੰਡਾ ਪਾਣੀ ਪੀਓ। ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸੈ ਜੀਉ। ਦੂਸਰਿਆਂ ਨੂੰ ਦੇਖ ਦੇਖ ਕੇ ਨਾ ਤਰਸਣਾ, ਨਾ ਕਿਰਸਣਾ, ਨਾ ਮਨ ਅੰਦਰ ਕੋਈ ਲਿਆਣਾ। ਫਰੀਦ ਜੀ ਸਾਨੂੰ ਸਮਝਾਉਂਦੇ ਨੇ। ਹੁਣ ਕਹਿੰਦੇ ਨੇ ਸੰਤੋਖ ਦਾ ਆਟਾ ਸਿੱਖ ਖਾਣਾ। ਇੱਕ ਨਾ ਆਟਾ ਅਗਲਾ, ਇੱਕ ਨਾ ਨਾਹੀ ਲੂਣ। ਇੱਕ ਨਾ ਆਟਾ ਅਗਲਾ, ਇੱਕ ਨਾ ਨਾਹੀ ਲੂਣ। ਅੱਗੇ ਗਏ ਸਿੰਝਾਪ ਸਨ, ਚੋਟਾਂ ਖਾਸੀ ਕੌਣ। ਅੱਗੇ ਗਏ ਸਿੰਝਾਪ ਸਨ, ਚੋਟਾਂ ਖਾਸੀ ਕੌਣ। ਇੱਕ ਨਾ ਆਟਾ ਅਗਲਾ, ਇੱਕ ਨਾ ਨਾਹੀ ਲੂਣ। ਹੁਣ ਅਸੀਂ ਅੰਦਰ ਦੀ ਗੱਲ ਸਮਝ ਰਹੇ ਹਾਂ। ਇੱਕ ਨਾ ਆਟਾ ਦਾ ਅਗਲਾ ਦਾ ਮਤਲਬ ਇਹ ਨਹੀਂ ਹੈ ਵੀ ਕਈਆਂ ਕੋਲ ਤਾਂ ਢੇਰ ਸਾਰਾ ਆਟਾ ਹੈ ਔਰ ਕਈਆਂ ਨੂੰ ਖਾਣ ਵਾਸਤੇ ਲੂਣ ਨਹੀਂ ਹੈ। ਬਾਹਰਲੀ ਗੱਲਾਂ ਨਹੀਂ ਚੱਲ ਰਹੀਆਂ। ਗੁਰੂ ਸਾਹਿਬ ਬਾਣੀ ਰਾਹੀਂ ਸਮਝਾਉਂਦੇ ਨੇ, ਇੱਕ ਨਾ ਆਟਾ ਅਗਲਾ। ਕਈਆਂ ਕੋਲ ਸੰਤੋਖ ਬਹੁਤ ਸਾਰਾ ਹੁੰਦਾ ਹੈ, ਸੰਤੋਖ ਦਾ ਆਟਾ ਬਹੁਤ ਹੁੰਦਾ ਹੈ, ਪਰ ਕਈਆਂ ਕੋਲ ਸੰਤੋਖ ਦਾ ਆਟਾ ਨਹੀਂ ਹੁੰਦਾ। ਇੱਕ ਨਾ ਨਾਹੀ ਲੂਣ। ਲੂਣ ਹੁੰਦਾ ਖਾਣਾ, ਅਕਿਰਤਘਣ ਨਾ ਹੋਣਾ, ਥੈਂਕਲੈਸ ਨਾ ਹੋਣਾ। ਜਦੋਂ ਅਸੀਂ ਇੱਕ ਦੂਜੇ ਦੇ ਨਾਲ ਆਪਣੇ ਘਰਾਂ ਵਿੱਚ, ਆਪਣੇ ਦੋਸਤਾਂ ਮਿੱਤਰਾਂ ਵਿੱਚ ਨਾ, ਸਾਰਿਆਂ ਵਿੱਚ ਜਦੋਂ ਅਸੀਂ ਗ੍ਰੈਟੀਟਿਊਡ ਵਿੱਚ ਹੁੰਦੇ ਆ ਨਾ, ਤਾਂ ਅਸੀਂ ਲੂਣ ਹਰਾਮੀ ਨਹੀਂ ਹਾਂ। ਇੱਕ ਨਾ ਨਾਹੀ ਲੂਣ। ਕਈ ਇਤਨੇ ਕਿਰਤਘਾਣ ਹੁੰਦੇ ਨੇ, ਉਹਨਾਂ ਦਾ ਜਿਤਨਾ ਭਲਾ ਕਰ ਲੋ, ਤੁਮ ਕਰੋ ਭਲਾ ਹਮ ਭਲੋ ਨਾ ਜਾਣੈ ਵਾਂਗੂ ਉਹ ਭਲਾ ਸਮਝਦੇ ਨਹੀਂ, ਥੈਂਕਲੈਸ ਹੁੰਦੇ ਨੇ।